ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Jasbir Jassi ਅਤੇ ਦੂਸਰੇ ਪਾਸੇ ਵਿਵਾਦਿਤ ਕੁਈਨ Kangana Ranaut ਦੀ। ਅੱਜ ਤੋਂ ਲਗਭਗ ਦੋ ਦਿਨ ਪਹਿਲਾਂ Kangana Ranaut ਨੇ ਹਲਕਾ ਮੰਡੀ, ਜਿੱਥੋਂ ਦੀ ਇਸ ਟਾਈਮ ਉਹ ਸਾਂਸਦ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਗਈਆਂ, ਇੱਕ ਪਾਸੇ ਉਹ ਫਿਲਮੀ ਕੈਰੀਅਰ ਤੋਂ ਬਿਲੋਂਗ ਕਰਦੀ ਹੈ, ਦੂਜੇ ਪਾਸੇ ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਸਾਂਸਦ ਬਣੀ ਹੈ, ਲੇਕਿਨ ਕਦੇ ਵੀ ਉਹਨਾਂ ਨੇ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ ਕੀਤਾ। ਅੱਜ ਤੋਂ ਲਗਭਗ ਦੋ ਦਿਨ ਪਹਿਲਾਂ ਜਦੋਂ ਹਲਕਾ ਮੰਡੀ ਦੇ ਵਿੱਚ ਆਪਣੇ ਸਮਰਥਕਾਂ ਨੂੰ ਕੁਝ ਕਿੱਸੇ ਬਾਰੇ ਦੱਸ ਰਹੀ ਸੀ ਤੇ ਪੰਜਾਬ ਨੂੰ ਲੈ ਕੇ ਟਿੱਪਣੀ ਕੀਤੀ ਗਈ, ਉਹਨੇ ਕਿਹਾ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਨਸ਼ੇੜੀ ਨੇ, ਉਹ ਦਾਰੂ ਦੇ ਆਦੀ ਨੇ, ਉਹਨਾਂ ਨੂੰ ਦਾਰੂ ਦੀ ਲਤ ਲੱਗੀ ਹੋਈ ਹੈ। ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ, ਚਾਹੇ ਉਸ ਦੀ ਫਿਲਮ ਫਿਲਮ ਹੋਵੇ ਐਮਰਜੈਂਸੀ, ਕਿਉਂਕਿ ਉੱਥੇ ਵੀ ਸਿੱਖਾਂ ਦਾ ਅਕਸ, ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਫਿਲਮ ਦੇ ਵਿੱਚ ਸੈਂਸਰ ਬੋਰਡ ਨੇ ਉਹ ਕੱਟ ਲਗਾ ਦਿੱਤੇ ਨੇ। ਇੱਧਰ ਐਸਜੀਪੀਸੀ ਕਮੇਟੀ ਉਹਨਾਂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਪੁਰਜ਼ੋਰ ਵਿਰੋਧ ਕੀਤਾ ਜਾਵੇਗਾ, ਕਿਸੇ ਵੀ ਹਾਲਤ ਵਿੱਚ Kangana Ranaut ਦੀ ਫਿਲਮ ਪੰਜਾਬ ਦੇ ਵਿੱਚ ਐਮਰਜੈਂਸੀ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ। ਜੇ ਗੱਲ ਕਰੀਏ Kangana Ranaut ਦੀ, Kangana Ranaut ਨੂੰ ਚਾਹੇ ਜਿੰਨਾ ਮਰਜ਼ੀ ਸਮਝਾ ਲਓ, ਉਹਨੇ ਆਪਣੀ ਬਿਆਨਬਾਜ਼ੀ ਤੋਂ ਬਿਲਕੁਲ ਨਹੀਂ ਹਟਣਾ, ਕਿਉਂਕਿ ਉਸ ਉੱਤੇ ਫਿਲਮੀ ਕੈਰੀਅਰ ਦਾ ਤਾਂ ਫਿਲਮੀ ਨਸ਼ਾ ਹੈ ਹੀ ਹੈ, ਲੇਕਿਨ ਉਸ ਨੂੰ ਸਿਆਸਤ ਦਾ ਨਸ਼ਾ ਵੀ ਹੈ, ਕਿਉਂਕਿ ਭਾਰਤ ਦੇ ਵਿੱਚ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਲੇਕਿਨ ਉਹ ਉਹਨਾਂ ਦੀ ਵੀ ਨਹੀਂ ਮੰਨਦੀ। ਯਾਨੀ ਕਿ ਹਰਜੀਤ ਗਰੇਵਾਲ ਜਾਂ ਜਿਹੜੇ ਸਾਬਕਾ ਕੇਂਦਰੀ ਮੰਤਰੀ, ਮੌਜੂਦਾ ਕੇਂਦਰੀ ਮੰਤਰੀ ਜਾਂ ਆਮ ਆਦਮੀ ਪਾਰਟੀ ਦੇ ਐਮਪੀ ਨੇ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ, ਉਹਨਾਂ ਨੇ ਬੜਿਆਂ ਬੜੀ ਫਟਕਾਰ ਲਗਾਈ Kangana Ranaut ਨੂੰ ਕਿ ਤੁਸੀਂ ਆਪਣੀ ਬਿਆਨਬਾਜ਼ੀ ਤੋਂ ਜਿਹੜਾ ਗੁਰੇਜ਼ ਕਰੋ, ਇਸ ਦੇ ਨਾਲ ਲੋਕਤੰਤਰ ਦਾ ਨੁਕਸਾਨ ਹੁੰਦਾ ਹੈ ਅਤੇ ਲੋਕਾਂ ਦਾ ਮੋਹ ਭੰਗ ਹੁੰਦਾ ਹੈ ਭਾਰਤੀ ਜਨਤਾ ਪਾਰਟੀ ਤੋਂ। ਹਰਜੀਤ ਗਰੇਵਾਲ ਨੇ ਕਿਹਾ ਸੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬਹੁਤ ਨੇੜੇ ਆ, ਅਸੀਂ ਪਿੰਡਾਂ ਵਿੱਚ ਜਾਵਾਂਗੇ, ਲੋਕ ਸਾਡਾ ਵਿਰੋਧ ਕਰਨਗੇ ਜੇ ਇਸ ਤਰ੍ਹਾਂ Kangana Ranaut ਕਰਦੀ ਰਹੀ। ਦੱਸਿਆ ਜਾ ਰਿਹਾ ਹੈ ਕਿ ਹੁਣ Jasbir Jassi ਨੇ ਪੇਚਾ ਪਾ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਕਿਹਾ ਕਿ ਜਿਸ ਜੇ ਉਹ ਆਪਣੇ ਇਹ ਬਿਆਨਬਾਜ਼ੀ ਪੰਜਾਬ ਅਤੇ ਪੰਜਾਬੀਅਤ ਅਤੇ ਪੰਜਾਬੀ ਨੌਜਵਾਨਾਂ ਨੂੰ ਨਸ਼ੇੜੀ ਜਿਹੜੇ ਸ਼ਰਾਬ ਦੀ ਲਤ ਵਿੱਚ, ਸ਼ਰਾਬ 'ਚ ਡੁੱਬੇ ਰਹਿੰਦੇ ਨੇ, ਇਸ ਤਰ੍ਹਾਂ ਦੀ ਗੱਲਾਂ ਦੇ ਜੇਕਰ ਸਪਸ਼ਟੀਕਰਨ ਜਾਂ ਆਪਣੇ ਬਿਆਨ ਵਾਪਸ ਨਹੀਂ ਲੈਂਦੀ, ਉਹ ਕਹਿੰਦਾ ਉਹਦੇ ਮੈਂ ਕੱਚੇ ਚਿੱਟੇ ਖੋਲ੍ਹ ਦਿਆਂਗਾ। ਉਹ ਕਹਿੰਦਾ ਸ਼ਰਾਬ ਦੀ ਲਤ ਉਹਨੂੰ ਹੈ। ਉਹ ਕਹਿੰਦਾ ਕਿ ਦਿੱਲੀ ਦੇ ਵਿੱਚ ਗੱਡੀ ਦੇ ਵਿੱਚ ਸ਼ਰਾਬ ਨਾਲ ਧੋ ਧੋ ਕੇ ਬੈਠੀ ਹੋਈ ਸੀ, ਉਸ ਸਮੇਂ ਦਾ ਮੈਂ ਵਿਟਨੈਸ ਹਾਂ, ਮੈਂ ਗਵਾਹ ਹਾਂ। ਜੇਕਰ ਉਹ ਆਪਣੇ ਬਿਆਨ ਵਾਪਸ ਨਹੀਂ ਲਵੇਗੀ, ਹਾਂਜੀ Kangana Ranaut, ਤੇ ਮੈਂ ਉਸ ਦੇ ਸਾਰੇ ਕੱਚੇ ਚਿੱਠੇ ਖੋਲ੍ਹ ਦਿਆਂਗਾ। Jasbir Jassi ਨੇ ਕਿਹਾ ਹੈ ਕਿ ਪੰਜਾਬ ਅਤੇ ਪੰਜਾਬੀਅਤ ਅਤੇ ਪੰਜਾਬ ਦੇ ਧਰਮ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਸਾਂਸਦ Kangana Ranaut ਵੱਲੋਂ ਕੀਤੀਆਂ ਜਾ ਰਹੀਆਂ ਨੇ। ਅਸੀਂ ਕਿਸੇ ਵੀ ਹਾਲਤ ਵਿੱਚ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ, ਇਹ ਤੇ ਆਪ ਗੱਡੀਆਂ ਦੇ ਵਿੱਚ ਸ਼ਰਾਬ ਪੀ ਕੇ ਨਸ਼ੇ 'ਚ ਧੁੱਤ ਹੋ ਕੇ ਬੈਠੀ ਰਹਿੰਦੀ ਹੈ ਤੇ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕੀ ਕਹੇਗੀ? ਦੱਸਿਆ ਜਾ ਰਿਹਾ ਹੈ ਕਿ ਹੁਣ ਫਿਰ ਪਲਟਵਾਰ ਕਰ ਦਿੱਤਾ ਹੈ Kangana Ranaut ਨੇ ਤਾਂ ਪਲਟਵਾਰ ਕੀਤਾ ਹੀ ਹੈ, ਲੇਕਿਨ ਇਸ ਦਾ ਉਲਟ ਜਿਹੜਾ ਪਲਟਵਾਰ ਤਿੱਖਾ ਜਵਾਬ ਦਿੱਤਾ ਹੈ ਜਸਵੀਰ ਸਿੰਘ ਜੱਸੀ, ਜੋ ਪੰਜਾਬ ਦੇ ਬੜੇ ਨਾਮਵਰ ਅਤੇ ਮਸ਼ਹੂਰ ਗਾਇਕ ਨੇ। ਧੰਨਵਾਦ।